ਸਾਹਿਬ ਜੀਓ ਸਲੋਕਾ ਮਹਲਾ 3 ਜਾ ਮਾਇਆ ਮਮਤਾ ਮੋਣੀ ਜਿਨ ਵਿਣਦੰਤਾ ਜਗ ਖਾਇ ਮਨ ਮੁਖ ਖਾਦੇ ਗੁਰਮਖਿਓ ਬਰੇ ਜਿਨੀ ਸਾਜਨਾਮ ਚਿਤਲਾਇ ਮਾਇਆ ਮਮਤਾ ਮਹੋਣੀ ਜਿਨ ਵਿਣਦੰਤਾ ਜਗ ਖਾਇ ਮਨ ਮੁਖ ਖਾਦੇ ਗੁਰਮਖਿਓ ਬਰੇ ਜਿਨੀ ਸਾਜਨਾਮ ਚਿਤਲਾਇ ਬਿਨ ਨਾਵੇ ਜਗ ਕਮਲਾ ਫਿਰੈ ਗੋਰ ਮਖਨ ਦਰੀਆ ਆਇ ਤੰਦਾ ਕਰਤਿਆ ਨੇਫਲ ਜਨਮ ਗਵਾਇ ਸੁਖ ਦਾਤਾ ਮਨ ਨਾਮ ਸਾਇ ਨਾਨਕ ਨਾਮ ਤਿਨ ਕੋ ਮਿਲਿਆ ਜਿਨ ਕੋ ਤੋਰ ਲਿਖ ਪਾਇਆ ਮਹਲਾ ਤੀਜਾ ਕਰਹੀ ਮਹ ਅੰਮ੍ਰਿਤ ਪਰਪੂਰ ਹੈ ਮਨ ਮੁਖ ਸਾਧਨ ਪਾਇਆ ਜੀਆਂ ਕਸਤੋਰੀ ਮਿਰਗ ਨਾ ਜਾਣ ਪਰਮਦਾ ਪਰਮ ਭੁਲਾਇ ਅਮਰਤ ਤਜ ਬਖ ਸੰਗ ਰਹਿ ਕਰਤੇ ਆਪ ਖਵਾਇ ਗਰ ਮੱਖ ਮਿਰਲੇ ਸੋਜੀ ਪਈ ਤਨ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਧ ਆਇਆ ਸਬਦੇ ਹੀ ਨਾ ਉਪਜੈ ਸਬਦੇ ਮੇਲ ਮਿਲਾਇਆ ਬੇਨ ਸ਼ਬਦ ਹੈ ਸਭ ਜਗ ਬੋ ਰਨ ਮਿਰਤਾ ਜਨਮ ਗਵਾਇਆ ਅਮਰਤ ਇੱਕੋ ਸ਼ਬਦ ਹੈ ਨਾਨਕ ਗੁਰਮਖ ਪਾਇਆ ਬੋੜੀ ਸੋ ਹਰਿ ਬੁਰਖ ਅਗਮ ਹੈ ਕਹ ਕਿਤ ਬਿਦ ਭਈਐ ਤਿਸ ਰੂਪ ਨਾਰੇਖ ਆਦ੍ਰਿਸ਼ਟ ਕਹ ਜਨ ਕੋ ਦਿਹਾਈਐ ਨਰੰਕਾਰ ਨਰੰજન ਹਰ ਅਗਮ ਕਿਆ ਕੈ ਗੁਣ ਗਈਐ ਜਿਸ ਆਪੁ ਗੁਜਾਇ ਆਪਸੋ ਹਰ ਮਾਰਗ ਪਈਐ ਗੁਰ ਪੂਰੇ ਵੇਖ ਲਿਆ ਗੁਰ ਸੇਵਾ ਪਈਐ ਜਿ세 ਆਪ ਗੁਜਾਏ ਆਪਸੋ ਹਰ ਮਾਰਗ ਪਈ ਐ ਗੁਰ ਪੁਰ ਵੇਖ ਲਿਆ ਗੁਰ ਸੇਵਾ ਪਈ ਐ ਵਾਹਿਗੁਰਜ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ